G K question on A I ਦੇ ਦੋ ਹਜ਼ਾਰ ਤੀਹ ਤੱਕ ਭਵਿੱਖੀ ਨੌਕਰੀਆਂ ਦੇ ਬਜ਼ਾਰ 'ਤੇ ਗਲੋਬਲ ਪ੍ਰਭਾਵ। ਪ੍ਰਸ਼ਨ ਪਹਿਲਾ, ਦੋ ਹਜ਼ਾਰ ਤੀਹ ਤੱਕ A I, artificial intelligence the ਗਲੋਬਲ ਨੌਕਰੀ ਬਜ਼ਾਰ 'ਤੇ ਮੁੱਖ ਪ੍ਰਭਾਵ ਕੀ ਹੋਣ ਦੀ ਉਮੀਦ ਹੈ? ਨੌਕਰੀਆਂ ਦਾ ਵਿਸਥਾਪਨ ਅਤੇ ਨਵੀਆਂ ਭੂਮਿਕਾਵਾਂ ਦੀ ਸਿਰਜਣਾ। ਪ੍ਰਸ਼ਨ ਦੂਜਾ, ਵਰਲਡ ਇਕਨੋਮਿਕ ਫੋਰਮ ਦੀ ਦੋ ਹਜ਼ਾਰ ਪੱਚੀ ਤੱਕ ਦੀ ਰਿਪੋਰਟ ਅਨੁਸਾਰ A I ਕਿੰਨੀਆਂ ਨਵੀਆਂ ਨੌਕਰੀਆਂ ਪੈਦਾ ਕਰ ਸਕਦਾ ਹੈ? ਇੱਕ ਸੌ ਸੱਤਰ ਮਿਲੀਅਨ। ਪ੍ਰਸ਼ਨ ਤੀਜਾ, ਗੋਲਡਮੈਨ ਸੈਕਸ ਦੀ ਰਿਪੋਰਟ ਅਨੁਸਾਰ A I ਦੋ ਹਜ਼ਾਰ ਤੀਹ ਤੱਕ ਕਿੰਨੀਆਂ ਫੁੱਲ ਟਾਈਮ ਨੌਕਰੀਆਂ ਦੇ ਬਰਾਬਰ ਕੰਮ ਨੂੰ ਆਟੋਮੇਟ ਕਰ ਸਕਦਾ ਹੈ? ਤਿੰਨ ਸੌ ਮਿਲੀਅਨ। ਪ੍ਰਸ਼ਨ ਚੌਥਾ, ਦੋ ਹਜ਼ਾਰ ਤੀਹ ਤੱਕ ਕਿਹੜੇ ਖੇਤਰ ਵਿੱਚ A I ਮਨੁੱਖੀ ਸੰਪਰਕ ਦੀ ਲੋੜ ਕਾਰਨ ਘੱਟ ਪ੍ਰਭਾਵਸ਼ਾਲੀ ਹੋਵੇਗਾ? ਸਿਹਤ ਸੰਭਾਲ, ਹੈਲਥ ਕੇਅਰ। A I ਮੁੱਖ ਤੌਰ 'ਤੇ ਕਿਹੜੇ ਕੰਮਾਂ ਨੂੰ ਆਟੋਮੇਟ ਕਰਨ ਲਈ ਤਿਆਰ ਹੈ? ਦੁਹਰਾਉਣ ਵਾਲੇ ਨਿਯਮ ਆਧਾਰਿਤ ਕੰਮ। ਪ੍ਰਸ਼ਨ ਛੇਵਾਂ, ਭਵਿੱਖ ਦੇ A I ਆਧਾਰਿਤ ਨੌਕਰੀ ਬਾਜ਼ਾਰ ਵਿੱਚ ਸਭ ਤੋਂ ਮਹੱਤਵਪੂਰਨ ਹੁਨਰ ਕਿਹੜੇ ਹੋਣਗੇ? ਰਚਨਾਤਮਕਤਾ, ਆਲੋਚਨਾਤਮਕ ਸੋਚ ਅਤੇ ਭਾਵਨਾਤਮਕ ਬੁੱਧੀ। ਪ੍ਰਸ਼ਨ ਸੱਤਵਾਂ, ਦੋ ਹਜ਼ਾਰ ਤੀਹ ਤੱਕ ਭਾਰਤ ਦੀ ਆਰਥਿਕਤਾ ਵਿੱਚ A I ਦਾ ਕਿੰਨਾ ਯੋਗਦਾਨ ਹੋਣ ਦਾ ਅਨੁਮਾਨ ਹੈ?
ਤੇਤੀ ਪੁਆਇੰਟ ਅੱਠ ਕਰੋੜ ਅੱਠ ਲੱਖ ਕਰੋੜ ਰੁਪਏ। ਪ੍ਰਸ਼ਨ ਅੱਠਵਾਂ, A I ਨੌਕਰੀਆਂ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਮਨੁੱਖੀ ਸਮਰੱਥਾਵਾਂ ਨੂੰ ਵਧਾਉਂਦਾ ਹੈ ਅਤੇ ਉਤਪਾਦਕਤਾ ਵਧਾਉਂਦਾ ਹੈ। ਪ੍ਰਸ਼ਨ ਨੌਵਾਂ, ਕਿਹੜੀਆਂ ਨੌਕਰੀਆਂ A I ਦੇ ਕਾਰਨ ਸਭ ਤੋਂ ਵੱਧ ਖਤਰੇ ਵਿੱਚ ਹੋਣਗੀਆਂ?
ਪ੍ਰਸ਼ਨ ਨੌਵਾਂ।
ਪ੍ਰਸ਼ਾਸਕੀ ਅਤੇ ਵਿੱਤੀ ਖੇਤਰ ਦੇ ਕੰਮ। ਪ੍ਰਸ਼ਨ ਦਸਵਾਂ, ਦੋ ਹਜ਼ਾਰ ਤੀਹ ਤੱਕ A I ਦੇ ਪ੍ਰਭਾਵ ਲਈ ਕਰਮਚਾਰੀਆਂ ਨੂੰ ਕੀ ਕਰਨ ਦੀ ਲੋੜ ਹੈ? ਮੁੜ ਹੁਨਰਮੰਦੀ ਅਤੇ ਹੁਨਰ ਉੱਨਤੀ। ਪ੍ਰਸ਼ਨ ਗਿਆਰ੍ਹਵਾਂ, A I ਕਿਸ ਕਿਸਮ ਦੇ ਕੰਮਾਂ ਵਿੱਚ ਮਨੁੱਖੀ ਨਿਰਣੇ ਅਤੇ ਹਮਦਰਦੀ ਦੀ ਥਾਂ ਨਹੀਂ ਲੈ ਸਕਦਾ? ਗੁੰਝਲਦਾਰ ਸਰਜਰੀਆਂ ਅਤੇ ਮਨੋਵਿਗਿਆਨਕ ਸਲਾਹ। ਪ੍ਰਸ਼ਨ ਬਾਰ੍ਹਵਾਂ, A I ਦਾ ਮੁੱਖ ਆਰਥਿਕ ਪ੍ਰਭਾਵ ਕੀ ਹੈ? ਵਿਕਾਸ ਦੇ ਨਵੇਂ ਸਰੋਤ ਖੋਲ੍ਹਣਾ ਅਤੇ ਉਤਪਾਦਕਤਾ ਵਧਾਉਣਾ। ਪ੍ਰਸ਼ਨ ਤੇਰ੍ਹਾਂ, ਦੋ ਹਜ਼ਾਰ ਤੀਹ ਤੱਕ ਭਾਰਤ ਵਿੱਚ ਕਿਹੜੀਆਂ ਨੌਕਰੀਆਂ ਦੀ ਮੰਗ ਵਧੇਗੀ? A I specialist, data scientist ਅਤੇ ਸਾਈਬਰ ਸੁਰੱਖਿਆ ਵਿਸ਼ਲੇਸ਼ਕ। ਪ੍ਰਸ਼ਨ ਚੌਦ੍ਹਵਾਂ, A I ਦੇ ਕਾਰਨ ਨੌਕਰੀਆਂ ਦੇ ਵਿਸਥਾਪਨ ਦਾ ਸਭ ਤੋਂ ਵੱਧ ਖ਼ਤਰਾ ਕਿੰਨ੍ਹਾਂ ਕਾਮਿਆਂ ਨੂੰ ਹੈ? ਡਿਜੀਟਲ ਅਤੇ ਤਕਨੀਕੀ ਯੋਗਤਾਵਾਂ ਦੀ ਘਾਟ ਵਾਲੇ।